ਜੀ ਦੋਸਤੋ, ਅਸੀਂ ਖੜੇ ਆ ਖਨੌਰੀ ਬਾਰਡਰ ਦੇ ਉੱਤੇ ਇਸ ਟਾਈਮ ਤੇ ਕਿਸਾਨਾਂ ਨੇ ਅ, ਜਥੇਬੰਦੀਆਂ ਨੇ ਜਿਹੜੇ ਹੈਗੇ ਆ ਦਿੱਲੀ ਨੂੰ ਜਾਣਾ ਸੀ, ਉਹਨਾਂ ਨੂੰ ਰੋਕ ਲਿਆ ਹੈਗਾ ਬਾਰਡਰ ਦੇ ਉੱਤੇ। ਤਾਂ ਪਰ ਕਿਸਾਨ ਨੇ ਜਿਹੜੇ ਉਹ ਦਿੱਲੀ ਨੂੰ ਕੂਚ ਕਰਨ ਲਈ ਤਿਆਰ ਨੇ। ਇਸ ਟਾਈਮ ਅਸੀਂ ਜਦੋਂ ਖਨੌਰੀ ਬਾਰਡਰ ਤੇ ਖੜੇ ਤਾਂ ਕਿਸਾਨਾਂ ਨੂੰ ਦੇਖੋ ਤੁਸੀਂ ਕਿਵੇਂ ਉਹਨਾਂ ਨੇ ਆਪਦੇ, ਮੈਂ ਤੁਹਾਨੂੰ ਦਿਖਾਉਣਾ ਕਿਸ ਤਰ੍ਹਾਂ ਆਪਣੇ ਟਰੈਕਟਰਾਂ ਦੇ ਉੱਤੇ ਇੰਤਜ਼ਾਮ ਕਰੇ ਹੋਏ ਆ ਤੇ ਟਰੈਕਟਰ ਲਾ ਕੇ ਆਪਦੇ ਖਾਣ ਪੀਣ ਦਾ ਪ੍ਰਬੰਧ ਨਾਲ ਜਿਹੜੇ ਹੈਗੇ ਆ ਅ, ਮਤਲਬ ਕਿ ਅ, ਗੈਸ ਵਗੈਰਾ, ਬਿਸਤਰੇ ਵਗੈਰਾ ਪ੍ਰਬੰਧ ਕਰੇ ਹੋਏ ਆ ਸੌਣ ਦਾ। ਟਰੈਲੀਆਂ 'ਚ ਤੁਹਾਨੂੰ ਦਿਖਾਉਂਦੇ ਆ ਪ੍ਰਬੰਧ ਕੀਤੇ ਆ। ਦੇਖ ਟਰਾਲੀ ਦਿਖਾਉਂਦਾ ਤੁਹਾਨੂੰ ਇੱਧਰ, ਟਰੈਲੀ ਦੇ ਉੱਤੇ ਬਾਕਾਇਦਾ ਬਾਰਿਸ਼ ਤੋਂ ਵਗੈਰਾ ਵੀ ਬਾਰਿਸ਼ ਨਾ ਪਜੇ ਟਰੈਕਟਰ ਅ, ਢਕਿਆ ਹੋਇਆ ਵਿੱਚ। ਉਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅ, ਪਿੰਡ ਅ, ਗੱਦੜ ਮਲੋਟ ਮੁਕਤਸਰ ਸਾਹਿਬ ਤੋਂ ਆਇਆ ਆ। ਦੇਖੋ ਟਰੈਕਟਰ ਖੜਾ ਹੈ ਤੇ ਟਰੈਕਟਰ ਨੂੰ ਮੈਂ ਤੁਹਾਨੂੰ ਦਿਖਾਉਣਾ, ਦੇਖਿਓ ਪਾਣੀ ਤੋਂ ਨੂੰ ਬਾਰਿਸ਼ ਤੋਂ ਬਚਾਉਣ ਲਈ ਤੁਹਾਨੂੰ। ਬਾਕੀ ਕਿਸਾਨ ਹੋਰ ਵੀ ਇੱਧਰ ਬਾਹਰ, ਕੈਮਰਾਮੈਨ ਨੂੰ ਮੈਂ ਕਹੂੰਗਾ ਦਿਖਾਓ ਬਾਹਰ। ਦੇਖੋ ਟਰੈਕਟਰ ਸੜਕ ਦੇ ਉੱਤੇ ਅ, ਖੜੇ ਆ ਤੇ ਕਿਸਾਨ ਵੀਰਾਂ ਨੇ ਅ, ਆਪਦੇ ਮੋਰਚੇ ਲਾ ਇੱਥੇ ਲਾਏ ਹੋਏ ਆ ਤੇ ਬਾਕੀ ਆਪਾਂ ਕਿਸਾਨ ਵੀਰਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਕੀ ਹਾਲ ਨੇ?
ਠੀਕ ਹੈ ਜੀ, ਵਧੀਆ।
ਤੇ ਕਿਵੇਂ ਐ ਫਿਰ, ਜਾ ਨਹੀਂ ਰਹੇ ਉਧਰ ਨੂੰ?
ਜਾਵਾਂਗੇ।
ਹਾਂਜੀ, ਕੀ ਗੱਲ ਇੱਥੇ ਖੜੇ ਹੋ?
ਜਦੋਂ ਮੁਖੀ ਸਾਨੂੰ ਆਰਡਰ ਕਰਨਗੇ ਉਦੋਂ ਸਭ ਕੁਝ ਹੋਊਗਾ।
ਅੱਛਾ।
ਜਿੰਨਾ ਚਿਰ ਉਹ ਆਰਡਰ ਨਹੀਂ ਦੇ ਰਹੇ, ਓਨਾ ਚਿਰ ਅਸੀਂ ਆਪਦਾ ਜਿਵੇਂ ਉਹ ਸਾਨੂੰ ਕਹਿ ਰਹੇ, ਉਹਨਾਂ ਦੇ ਜੋ ਹੁਕਮ ਆ ਉਸ ਅਨੁਸਾਰ ਚੱਲ ਰਹੇ ਹਾਂ।
ਹੂੰ।
ਤੇ ਜਦੋਂ ਉਹ ਹੁਕਮ ਕਰਨਗੇ ਫਿਰ ਬੈਰੀਅਰ ਵੀ ਭੰਨਾਂਗੇ, ਦਿੱਲੀ ਵੀ ਪਹੁੰਚਾਂਗੇ।
ਤੇ ਕੀ ਕੀ ਮੰਗਾਂ ਤੁਹਾਡੀਆਂ?
ਮੰਗਾਂ ਸਾਡੀਆਂ ਜਿਵੇਂ ਐਮਐਸਪੀ ਹੈ ਤੇ ਹੋਰ ਵੀ ਇਹਦੇ ਵਿੱਚ ਬਹੁਤ ਮੰਗਾਂ ਜਾਂਦੀ ਆ ਜਾਂਦੀਆਂ।
ਹੂੰ।
ਬਹੁਤ ਮੰਗਾਂ ਜਾਂਦੀਆਂ, ਅਸੀਂ ਉਹਨੇ ਗਿਣ ਨਹੀਂ ਸਕਦੇ। ਜੇ ਸਾਡੇ ਮੁਖੀ ਉਹਨਾਂ ਨੂੰ ਸਾਰੀਆਂ ਮੰਗਾਂ ਦਾ ਪਤਾ ਹੁੰਦਾ।
ਜਿਵੇਂ ਮਤਲਬ ਕਿ ਪੁਲਿਸ ਕਿਸਾਨਾਂ ਤੇ ਲਾਠੀ ਚਾਰਜ ਜਾਂ ਅੱਥਰੂ ਗੈਸ ਕਰ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਸਾਡੇ ਨਾਲ ਹੋਰ ਕਿਸਾਨ ਜਥੇਬੰਦੀਆਂ ਦੇ ਆਰਡਰ ਜੀ। ਪੁਲਿਸ ਜਿਹੜੀ ਹੈਗੀ ਹੈ ਅ, ਕਿਸਾਨਾਂ ਨੂੰ ਜਾਣ ਤੋਂ ਰੋਕ ਰਹੀ ਹੈ, ਅੱਥਰੂ ਗੈਸ ਸਿੱਟ ਰਹੀ ਹੈ, ਔਰ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਨੇ ਆਪਣੀ ਡਿਊਟੀ ਕਰਨੀ ਹੈ ਤੇ ਅਸੀਂ ਕਿਸਾਨ ਜਥੇਬੰਦੀਆਂ ਨੇ ਆਪਣੀ ਡਿਊਟੀ ਕਰਨੀ ਹੈ।
ਹੂੰ। ਜੀ।
ਉਹ ਆਪਣੀ ਡਿਊਟੀ ਬਾਖੂਬੀ ਕਰਨ, ਸਾਨੂੰ ਇਹਦੇ ਨਾਲ ਕੋਈ ਇਤਰਾਜ਼ ਨਹੀਂ।
ਜੀ।
ਲੇਕਿਨ ਜਿਹੜਾ ਉਧਰ ਸਾਹਮਣੇ ਪਾ ਵਾਲੇ ਪਾਸੇ ਬਾਰਡਰ ਤੇ ਫੌਜ ਲੱਗੀ ਹੋਈ ਹੈ, ਉਹਦਾ ਸਾਨੂੰ ਜ਼ਰੂਰ ਇਤਰਾਜ਼ ਹੈ।
ਹੂੰ। ਜੀ।
ਕਿਉਂਕਿ ਮੋਦੀ ਸਰਕਾਰ ਇਸ ਤਰ੍ਹਾਂ ਸਾਡੇ ਨਾਲ ਬਿਹੇਵ ਕਰ ਲਈ ਰਹੀ ਹੈ ਤੇ ਉਹਦੀ ਤਰਜ਼ ਤੇ ਖੱਟਰ ਸਰਕਾਰ ਵੀ ਸਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਕਰ ਰਹੀ ਹੈ ਜਿਵੇਂ ਅਸੀਂ ਕਿਸੇ ਹੋਰ ਦੇਸ਼ ਦੇ ਵਾਸੀ ਹੋਈਏ।
ਹੂੰ।
ਅਸੀਂ ਭਾਰਤ ਦੇ ਨਾਗਰਿਕ ਹਾਂ, ਅਸੀਂ ਅੰਨਦਾਤਾ ਹਾਂ, ਅਸੀਂ ਆਪਣੀਆਂ ਹੱਕੀ ਮੰਗ- ਮੰਨੀਆਂ ਹੋਈਆਂ ਮੰਗਾਂ ਨੂੰ ਇੰਪਲੀਮੈਂਟ ਕਰਵਾਉਣ ਵਾਸਤੇ ਦਿੱਲੀ ਦੀਆਂ ਬਰੂਹਾਂ ਤੇ ਜਾ ਰਹੇ ਹਾਂ। ਸਾਨੂੰ ਜਾਣ ਦਿੱਤਾ ਜਾਣਾ ਚਾਹੀਦਾ ਹੈ।
ਠੀਕ ਹੈ ਜੀ। ਹੋਰ ਵੀ ਅਸੀਂ ਕਿਸਾਨ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸਾਨ ਯੂਨੀਅਨ ਦੇ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੱਟ ਲੈ।